ਕਿ ਮੈਨੂੰ ਇਸ ਗੁਰੂ ਦੀ ਨਗਰੀ ਦੀ ਜ਼ਿੰਮੇਵਾਰੀ ਦੇਣ ਦੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਉਹ ਠਾਣੀ ਹੈ। ਸੁਖਬੀਰ ਬਾਦਲ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ। ਕਿੱਡੇ ਭਾਗਾਂ ਵਾਲੇ ਆ ਕਿ ਗੁਰੂ ਸਾਹਿਬ ਨੇ ਇਸ ਨਿਮਾਣੇ ਦਾਸ ਨੂੰ ਇਸ ਨਗਰੀ ਦੀ ਸੇਵਾ ਵਾਸਤੇ ਪਹਿਲਾਂ ਵੀ ਚੁਣਿਆ ਸੀ, ਤੇ ਮੈਂ ਇੱਥੋਂ ਆਪਣੇ ਦਿਲੋਂ ਇਮਾਨਦਾਰੀ ਨਾਲ ਅਠਾਰਾਂ ਅਠਾਰਾਂ ਕੰਮ ਘੰਟੇ ਕੰਮ ਕਰਕੇ ਆਪਣੀ ਡਿਊਟੀ ਪੂਰੀ ਕੀਤੀ ਸੀ। ਮੇਰਾ ਮਾਡਲ ਤੇ ਇੱਥੇ ਹੀ ਹੈ, ਜੋ ਲੋਕਾਂ ਨੇ ਇੱਕ ਇੱਕ ਮਿੰਟ ਫੀਲ ਕੀਤਾ, ਜਿਸ ਮਾਡਲ ਨੂੰ ਲੋਕਾਂ ਨੇ ਇੰਜੋਏ ਕੀਤਾ। ਅਸੀਂ Amritsar ਦੀ ਨੂੰ ਯੂਰਪ ਦੀ ਲੁੱਕ ਦੇ ਦਿੱਤੀ ਸੀ, end to end, wall to wall, ਜਗਮਗ ਜਗਮਗ ਕਰਦਾ ਸ਼ਹਿਰ। ਇਹ ਸਮਝੋ ਕਿ ਪਰਮਾਤਮਾ ਦੀ ਮਰਜ਼ੀ ਹੈ, ਉਹਦਾ ਆਪਣਾ ਹੀ ਚੱਕਰ ਘੁੰਮਦਾ ਪਿਆ ਤੇ ਉਹਨੇ ਆਪ ਸੇਵਾ ਮੇਰੇ ਕੋਲ ਲੈਣੀ। ਨਹੀਂ ਤੇ ਮੈਂ ਤਾਂ ਕਈ ਵਾਰੀ ਸੋਚਿਆ ਛੱਡੀਏ ਪਰਾਂ, ਲੋਕੀ ਕੰਮ ਨੂੰ ਇਮਾਨਦਾਰੀ ਨੂੰ ਗਿਣਦੇ ਨਹੀਂ, ਲੋਕੀ ਹਵਾਵਾਂ ਫੜਦੇ ਆ, ਲੋਕੀ ਝੂਠ ਚਾਹੁੰਦੇ ਆ, ਲੋਕੀ ਗੱਪਾਂ ਚਾਹੁੰਦੇ ਆ। ਇਸ ਕਰਕੇ ਮੇਰੇ ਵਰਗੇ ਬੰਦੇ ਦਾ ਇਸ ਰਾਜਨੀਤੀ 'ਚ ਕੋਈ ਕੰਮ ਨਹੀਂ ਸਿੰਪਲ ਦਾ। ਕਿ ਇਸ ਦੁਨੀਆ ਤੋਂ ਜਾਈਏ ਤੇ ਐਸੀਆਂ ਯਾਦਾਂ ਬਣਾ ਕੇ ਜਾਵਾਂ ਮੈਂ ਕਿ ਜਿਹੜਾ ਪੀੜ੍ਹੀਆਂ ਯਾਦ ਕਰਨ। ਮੇਰਾ ਲਾਈਫ ਦਾ ਹੋਰ ਕੋਈ ਏਜੰਡਾ ਨਹੀਂ।
ਪਾਰਟੀ
ਜੀ, ਪਾਰਟੀ ਨੇ ਅੱਜ ਟਿਕਟ ਦੇ ਕੇ ਨਵਾਜ਼ਿਆ ਹੈ।
ਕੀ ਕਹਿਣਾ ਚਾਹੁੰਦੇ ਜੀ ਅੱਜ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਇਸ ਗੁਰੂ ਦੀ ਨਗਰੀ, ਜਿਹੜੀ ਕਿ ਵਿਸ਼ਵ ਵਿਖਿਆਤ ਆਪਣੀ ਅਲੱਗ ਪਹਿਚਾਣ ਰੱਖਦੀ ਹੈ ਨਗਰੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਦਾ ਇਹ ਪਵਿੱਤਰ ਸਥਾਨ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ, Amritsar ਸਿਫਤੀ ਦਾ ਘਰ। ਪੂਰੀ ਦੁਨੀਆ ਦੇ ਵਿੱਚ ਲੋਕ ਕਿਤੇ ਵੀ ਬੈਠੇ ਨੂੰ ਲੋਚਦੇ ਆ ਕਿ ਗੁਰੂ ਨਗਰੀ ਜਾਈਏ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਨਤਮਸਤਕ ਹੋਈਏ, ਦਰਬਾਰ ਸਾਹਿਬ ਜਾਈਏ, ਸਵਰਨ ਮੰਦਿਰ, ਤੇ ਉੱਥੇ ਸੇਵਾ ਕਰੀਏ। ਕਿੱਡੇ ਭਾਗਾਂ ਵਾਲੇ ਆ ਕਿ ਗੁਰੂ ਸਾਹਿਬ ਨੇ ਇਸ ਨਿਮਾਣੇ ਦਾਸ ਨੂੰ ਇਸ ਨਗਰੀ ਦੀ ਸੇਵਾ ਵਾਸਤੇ ਪਹਿਲਾਂ ਵੀ ਚੁਣਿਆ ਸੀ, ਤੇ ਮੈਂ ਇੱਥੋਂ ਆਪਣੇ ਦਿਲੋਂ ਇਮਾਨਦਾਰੀ ਨਾਲ ਅਠਾਰਾਂ ਅਠਾਰਾਂ ਕੰਮ ਘੰਟੇ ਕੰਮ ਕਰਕੇ ਆਪਣੀ ਡਿਊਟੀ ਪੂਰੀ ਕੀਤੀ ਸੀ, ਸੇਵਾ ਕੀਤੀ ਸੀ ਸੇਵਾ ਕੀਤੀ ਸੀ ਜਿਹੜੀ ਲੋਕਾਂ ਨੂੰ ਯਾਦ ਆ। ਲੋਕੀ ਝੂਠ ਦੇ ਜਾਲ 'ਚ ਫਸ ਗਏ, ਕੈਪਟਨ ਦੀਆਂ ਸਹੁੰਆਂ 'ਚ ਫਸ ਗਏ, ਕੇਜਰੀਵਾਲ ਦੇ ਮਾਡਲ 'ਚ ਫਸ ਗਏ, ਦਿੱਲੀ ਮਾਡਲ। ਮੇਰਾ ਤੇ ਮਾਡਲ ਨਾ ਦਿੱਲੀ ਦਾ ਤੇ ਨਾ ਮੇਰਾ ਮਾਡਲ ਗੁਜਰਾਤ ਦਾ, ਮੇਰਾ ਮਾਡਲ ਤੇ ਇੱਥੇ ਹੀ ਆ, ਜੋ ਲੋਕਾਂ ਨੇ ਇੱਕ ਇੱਕ ਮਿੰਟ ਫੀਲ ਕੀਤਾ, ਜਿਸ ਮਾਡਲ ਨੂੰ ਲੋਕਾਂ ਨੇ ਇੰਜੋਏ ਕੀਤਾ। ਅਸੀਂ Amritsar ਦੀ ਨੂੰ ਯੂਰਪ ਦੀ ਲੁੱਕ ਦੇ ਦਿੱਤੀ ਸੀ, end to end, wall to wall, ਜਗਮਗ ਜਗਮਗ ਕਰਦਾ ਸ਼ਹਿਰ। ਹੈਰੀਟੇਜ ਸਟਰੀਟ ਜਦੋਂ ਪਰਦਾ ਹਟਾਇਆ ਗਿਆ ਸੀ ਤੇ ਚੁੰਧਿਆ ਗਏ ਸੀ ਲੋਕ ਜਿਹੜੇ ਵੇਖਣ ਗਏ ਸੀ, ਤੇ ਜਿਹੜਾ ਜਿਹੜਾ ਆਉਂਦਾ ਸੀ, ਜਿਹੜਾ ਜਿਹੜਾ ਉਸ ਤੋਂ ਬਾਅਦ ਗੁਰੂ ਨਗਰੀ ਦੇ ਵਿੱਚ ਆਇਆ, ਉਹਨੇ ਜਾ ਕੇ ਆਪਣੇ ਜਿੱਥੇ ਵੀ ਗਿਆ, ਬਾਹਰੋਂ ਆਇਆ, ਦੇਸ਼ ਚੋਂ ਆਇਆ, ਉਹਨਾਂ ਨੇ ਜਾ ਕੇ ਕਿਹਾ, ਜਾਓ ਵੇਖ ਕੇ ਆਓ, ਸਵਰਗ ਦਾ ਨਮੂਨਾ ਬਣ ਗਿਆ ਇਹ Amritsar ਸਾਹਿਬ। ਤੇ ਦਸ ਤੋਂ ਦਸ ਗੁਣਾ ਤੋਂ ਵੱਧ ਟੂਰਿਸਟ ਵੱਧ ਗਿਆ, ਦਸ ਗੁਣਾ ਹੋਟਲ ਬਣ ਗਏ, ਰੈਸਟੋਰੈਂਟ ਬਣ ਗਏ, ਕਨਵੈਂਸ ਬਣ ਗਈਆਂ, ਟੈਕਸੀਆਂ, ਆਟੋ, ਛੋਟੀਆਂ ਦੁਕਾਨਾਂ, ਵੱਡੀਆਂ। ਸੱਤਰ ਪਰਸੈਂਟ ਰੁਜ਼ਗਾਰ ਜੇ ਅੱਜ ਲੋਕਾਂ ਦਾ ਹੈ ਤੇ ਇਹ ਹੈਰੀਟੇਜ ਸਟਰੀਟ ਕਰਕੇ, ਟੂਰਿਜ਼ਮ ਕਰਕੇ। ਸਾਡਾ ਪਿੰਡ ਬਣਿਆ, ਵਾਰ ਮੈਮੋਰੀਅਲ ਬਣਿਆ, ਇਸ ਤਰ੍ਹਾਂ ਅਲੱਗ-ਅਲੱਗ ਕਿਲ੍ਹਾ ਗੋਬਿੰਦਗੜ੍ਹ ਬਣਿਆ, ਅਰਬਨ ਹਾਟ ਬਣੀ ਤੇ Amritsar ਦੀ ਦਿੱਖ ਜਿਹੜੀ ਅਲੱਗ ਹੋ ਗਈ। ਇਹ ਕੰਮ ਲੋਕਾਂ ਨੇ ਵੇਖਿਆ। ਮੈਂ ਇੱਕ ਹਲਕੇ 'ਚ ਕੰਮ ਕੀਤਾ ਸੀ, ਮੈਂ ਮਿਨਿਸਟਰ ਬਣਿਆ, Amritsar ਪੂਰੇ 'ਚ ਕੰਮ ਕੀਤਾ, ਅੱਜ ਪਾਰਲੀਮੈਂਟ ਮਿਲੀ ਆ। ਪਿੰਡਾਂ ਵਾਲੇ ਵੀ ਲੋਚਦੇ ਆ ਕਿ Anil Joshi ਸਾਡੇ ਤੱਕ ਆਵੇ ਤੇ ਸਾਨੂੰ ਵੀ ਉਹ ਨਜ਼ਾਰੇ ਲੱਗਣ। ਉਹਨਾਂ ਦੀ ਆਸ ਹੈ। ਮੈਂ ਜਾਂਦਾ ਨਾ ਜਦੋਂ ਪਿੰਡਾਂ 'ਚ, ਇੰਨਾ ਉਤਸ਼ਾਹ, ਮੈਂ ਕਹਿੰਦਾ ਉਹਨਾਂ ਨੂੰ, ਯਾਰ ਮੈਂ ਤਾਂ ਕਦੀ ਇੱਥੇ ਆਇਆ ਨਹੀਂ, ਮੈਂ ਤਾਂ ਕੰਮ ਨਹੀਂ ਕੀਤਾ, ਤੁਹਾਡੇ ਹਲਕੇ ਦੂਸਰੇ ਆ। ਕਹਿੰਦੇ ਜੀ ਸਾਨੂੰ ਪਤਾ ਤੁਸੀਂ ਲੱਤ ਲਾਉਂਦੇ ਜੇ, ਸਾਨੂੰ ਪਤਾ ਤੁਸੀਂ ਕੰਮ ਕੀਤਾ, ਤੁਸੀਂ ਕੰਮ ਵਾਲੇ ਜੇ, ਸਾਨੂੰ ਪਤਾ ਤੁਸੀਂ ਲੋਕਾਂ ਨੂੰ ਬੜੇ ਪਿਆਰ ਦੇ ਨਾਲ ਲੋਕਾਂ ਵਰਗੇ ਹੋ ਕੇ ਤੇ ਸੁਣਦੇ ਜੇ ਤੇ ਉਹਨਾਂ ਦਾ ਕੰਮ ਕਰਦੇ ਜੇ। ਇਹ ਖੁਸ਼ਬੂ ਮੇਰੇ ਕੰਮ ਦੀ ਜਿਹੜੀ ਹੈ ਨਾ, ਉਹ ਆਲਰੇਡੀ ਲੋਕਾਂ ਤੱਕ ਆ। ਮੈਂ ਤੇ ਹਾਲੇ ਤੱਕ ਕਿਤੇ ਗਿਆ ਵੀ ਨੀ ਗਾ, ਆਪਣੇ ਆਪ ਹੀ ਲੋਕੀ ਕਹਿ ਰਹੇ ਐਰਕੀ ਜੋਸ਼ੀ, ਐਰਕੀ ਜੋਸ਼ੀ ਨੂੰ ਜਿਤਾਉਣਾ, ਸਾਰੇ ਵੇਖ ਲਿਆ, ਐਰਕੀ Anil Joshi, ਲੋਕੀ ਮੂੰਹੋਂ ਕਹੀ ਜਾਂਦੇ ਆ। ਮੈਂ ਹਾਲੇ ਕੰਪੇਨ ਵੀ ਨਹੀਂ ਸ਼ੁਰੂ ਕੀਤੀ, ਇੱਕ ਪ੍ਰੋਗਰਾਮ ਕੱਲ੍ਹ ਕੀਤਾ ਮੈਂ ਈਸਟ ਦੇ ਵਿੱਚ, ਮੈਂ ਹਾਲੇ ਤੱਕ ਸਾਊਥ ਦੇ ਵਿੱਚ ਮੈਂ ਹਾਲੇ ਤੱਕ ਕੋਈ ਪ੍ਰੋਗਰਾਮ ਨਹੀਂ ਕੀਤਾ, ਜਾਂ ਮੱਥਾ ਟੇਕਣ ਗਿਆ ਵਾਂ ਦੋ ਤਿੰਨ ਜਗ੍ਹਾ ਤੇ, ਤੇ ਇੱਕ ਪ੍ਰੋਗਰਾਮ ਸਾਰੇ ਹਲਕਿਆਂ ਦਾ ਵਿਕਰਮ ਜੀ ਨੇ ਕੀਤਾ ਸੀ। ਪਰ ਇਹ ਹੈ ਕਿ ਲੋਕੀ ਇੱਛਾ ਰੱਖਦੇ ਸੀ, ਲੋਕਾਂ ਨੇ ਹੱਥ ਖੜੇ ਕਰਕੇ ਕੰਸੈਂਸਸ ਬਣਾਇਆ ਕਿ Anil Joshi ਨੂੰ ਸਾਡਾ ਕੈਂਡੀਡੇਟ ਬਣਾਓ। ਮੈਂ ਤਾਂ ਇੱਕ ਨਿਮਾਣਾ ਜਿਹਾ ਦਾਸ ਹਾਂ, ਮੇਰੀ ਕੋਈ ਇੱਛਾ ਨਹੀਂ ਸੀ ਪਾਰਲੀਮੈਂਟ ਲੜਦੀ, ਪਰ ਇਹ ਸਮਝੋ ਕਿ ਪਰਮਾਤਮਾ ਦੀ ਮਰਜ਼ੀ ਹੈ, ਉਹਦਾ ਆਪਣਾ ਹੀ ਚੱਕਰ ਘੁੰਮਦਾ ਪਿਆ ਤੇ ਉਹਨੇ ਆਪ ਸੇਵਾ ਮੇਰੇ ਕੋਲ ਲੈਣੀ। ਨਹੀਂ ਤੇ ਮੈਂ ਤਾਂ ਕਈ ਵਾਰੀ ਸੋਚਿਆ ਛੱਡੀਏ ਪਰਾਂ, ਲੋਕੀ ਕੰਮ ਨੂੰ ਇਮਾਨਦਾਰੀ ਨੂੰ ਗਿਣਦੇ ਨਹੀਂ, ਲੋਕੀ ਹਵਾਵਾਂ ਫੜਦੇ ਆ, ਲੋਕੀ ਝੂਠ ਚ ਆਉਂਦੇ ਆ, ਲੋਕੀ ਗੱਪਾਂ ਚ ਆਉਂਦੇ ਆ। ਇਸ ਕਰਕੇ ਮੇਰੇ ਵਰਗੇ ਬੰਦੇ ਦਾ ਇਸ ਰਾਜਨੀਤੀ 'ਚ ਕੋਈ ਕੰਮ ਨਹੀਂ ਸਿੰਪਲ ਦਾ। ਪਰ ਇਹ ਪਰਮਾਤਮਾ ਦੀ ਕੀ ਮਰਜ਼ੀ ਆ ਮੈਨੂੰ ਨਹੀਂ ਪਤਾ, ਵੀ ਉਹਨੇ ਬਾਹੋਂ ਫੜ ਕੇ ਮੈਨੂੰ ਤੋਰ ਲਿਆ ਤੇ ਮੈਂ ਆਪਣਾ ਜੀਵਨ ਸਮਰਪਿਤ ਕਰਤਾ। ਮੈਂ ਭਾਗਾਂ ਵਾਲਾ ਵਾਂ ਕਿ ਮੈਨੂੰ ਇਸ ਗੁਰੂ ਦੀ ਨਗਰੀ ਦੀ ਜ਼ਿੰਮੇਵਾਰੀ ਦੇਣ ਦੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਉਹ ਠਾਣੀ ਆ। ਸੁਖਬੀਰ ਬਾਦਲ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ। ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਉਹ ਨਗਰੀ ਹੈ ਜਿੱਥੇ ਦੁਨੀਆ ਭਰ ਦੇ ਲੋਕ ਇਸ ਸਿੱਖੀ ਦੇ ਘਰ 'ਚ ਆਉਂਦੇ ਆ ਤੇ ਨਤਮਸਤਕ ਹੁੰਦੇ ਆ। ਮੈਂ ਇੱਥੋਂ ਦਾ ਕੁਛ ਕਰ ਪਾਵਾਂ, ਇੱਕੋ ਹੀ ਜਨੂੰਨ ਆ, ਇੱਕੋ ਹੀ ਇੱਛਾ ਕਿ ਇਸ ਦੁਨੀਆ ਤੋਂ ਜਾਈਏ ਤੇ ਐਸੀਆਂ ਯਾਦਾਂ ਬਣਾ ਕੇ ਜਾਵਾਂ ਮੈਂ ਕਿ ਜਿਹੜਾ ਪੀੜ੍ਹੀਆਂ ਯਾਦ ਕਰਨ। ਮੇਰਾ ਲਾਈਫ ਦਾ ਹੋਰ ਕੋਈ ਏਜੰਡਾ ਨਹੀਂ, ਇੱਕੋ ਏਜੰਡਾ ਕਿ ਮੈਂ ਆਪਣੀ ਇਸ ਲਾਈਫ 'ਚ ਉਹ ਕੁਝ ਕਰਕੇ ਜਾਵਾਂ ਜਿਹੜਾ ਪੀੜ੍ਹੀਆਂ ਯਾਦ ਕਰਨ। ਇਹ ਪ੍ਰਮਾਤਮਾ ਦੇ ਦਿੱਤੀ will power ਆ ਵੀ ਜਿੱਥੇ ਲੱਤ ਲਾਈ, ਅੱਜ ਤੱਕ ਮੈਨੂੰ ਕੰਮ ਅੱਜ ਤੱਕ ਮੈਨੂੰ ਕੋਈ ਕੰਮ ਔਖਾ ਨਹੀਂ ਜੇ ਲੱਗਾ, ਕੋਈ ਕੰਮ ਔਖਾ। ਜਿੱਥੇ ਚਾਹ ਉੱਥੇ ਰਾਹ, ਕੰਮ ਹੁੰਦੇ ਆ, ਇੱਛਾ ਹੀ ਨਹੀਂ ਹੁੰਦੀ ਕਰਨ ਵਾਲੇ। ਇਹਨੂੰ ਅਸੀਂ I T city ਬਣਾਉਣਾ, ਇਹਨੂੰ ਅਸੀਂ ਸਪੋਰਟਸ ਸਿਟੀ ਬਣਾਉਣਾ, ਇਹਨੂੰ ਮੈਡੀ ਸਿਟੀ ਬਣਾਉਣਾ, ਮੈਡੀਕਲ ਟੂਰਿਜ਼ਮ ਲੈ ਕੇ ਆਉਣਾ, ਸਪੋਰਟਸ ਟੂਰਿਜ਼ਮ ਲੈ ਕੇ ਆਉਣਾ, ਇਹਨੂੰ ਟ੍ਰੇਡ ਦਾ ਹੱਬ ਬਣਾਉਣਾ। ਟ੍ਰੇਡ ਦੀ ਬਾਰਾਂ ਏਕੜ ਜਗ੍ਹਾ ਰੱਖੀ ਹੈ ਅਸੀਂ, ਸੁਖਬੀਰ ਜੀ ਨੇ ਬਾਰਾਂ ਏਕੜ ਜਗ੍ਹਾ ਰੱਖੀ ਸੀ, ਆ ਜਿਹੜੀ ਜੇਲ੍ਹ ਸ਼ਿਫਟ ਕੀਤੀ ਸੀ ਗੁਮਟਾਲਿਓ। ਪੱਕਾ ਇਨਫਰਾਸਟ੍ਰਕਚਰ ਬਣਾਵਾਂਗੇ। ਪਾਈਟੈਕਸ ਲੱਗਦਾ ਚਾਰ ਦਿਨ ਹਫ਼ਤੇ ਦਾ, ਕਰੋੜਾਂ ਰੁਪਏ ਇਨਫਰਾਸਟ੍ਰਕਚਰ ਦੇ ਲਾਉਂਦੇ ਆ। ਪੱਕਾ ਇਨਫਰਾਸਟ੍ਰਕਚਰ ਬਣਾ, ਪ੍ਰਗਤੀ ਮੈਦਾਨ ਵਾਂਗੂ ਬਾਰਾਂ ਮਹੀਨੇ ਇੱਥੇ ਟ੍ਰੇਡ ਫੇਅਰ ਚੱਲੂਗਾ ਅਲੱਗ-ਅਲੱਗ ਚੀਜ਼ਾਂ ਦਾ, ਤੇ ਵਪਾਰੀ ਆਊਗਾ, ਖੁਸ਼ਹਾਲੀ ਆਊਗੀ। ਬਾਕੀ ਸਾਡਾ ਏਜੰਡਾ ਬਾਰਡਰ ਖੋਲ੍ਹਣਾ ਸਭ ਤੋਂ ਮੇਨ, ਕਿਸਾਨਾਂ ਵਾਸਤੇ ਲੱਤ ਲਾਉਣੀ, ਬਾਰਡਰ ਖੋਲ੍ਹਣਾ। ਬਾਰਡਰ ਖੁੱਲ ਜੇ, ਪੂਰਾ ਪੰਜਾਬ ਖੁਸ਼ਹਾਲ ਹੋ ਜੇ। ਤੀਹ ਕਿਲੋਮੀਟਰ ਤੇ ਲਾਹੌਰ ਆ, ਵਾਇਆ ਦੁਬਈ ਪਾਕਿਸਤਾਨ ਵਪਾਰ ਹੋ ਰਿਹਾ। ਇਹ ਤੀਹ ਕਿਲੋਮੀਟਰ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਕਰੇ ਸੈਂਟਰ ਸਰਕਾਰ, ਸਕੈਨਰ ਲਾਵੇ ਤੇ ਕੋਈ ਮਾੜੀ ਚੰਗੀ ਚੀਜ਼ ਨਾ ਆਵੇ, ਤੇ ਇਹ ਬਾਰਡਰ ਖੋਲ੍ਹਿਆ ਜਾਵੇ। ਇਸ ਕਰਕੇ ਅਸੀਂ ਸਾਰੇ ਇਹ ਐਫਰਟ ਕਰਾਂਗੇ। ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂੰਗਾ, ਤੁਹਾਨੂੰ ਪਛਤਾਉਣਾ ਨਹੀਂ ਪਊਗਾ। ਲੋਕਾਂ ਨੂੰ ਮੈਨੂੰ ਵੋਟ ਦੇ ਕੇ ਨਾ ਪਹਿਲਾਂ ਪਛਤਾਉਣਾ ਪਿਆ, ਨਾ ਗਾਂਹ ਪਛਤਾਉਣਾ ਪਊ।
ਜੋਸ਼ੀ ਸਾਹਿਬ, ਕੀ ਚੁਣੌਤੀਆਂ ਰਹਿਣਗੀਆਂ ਤੁਹਾਨੂੰ ਲੋਕ ਸਭਾ ਦਾ?
ਚੁਣੌਤੀ ਕਾਹਦੀ ਹੈ? ਮੈਂ ਕਿਹੜੀ ਪਹਿਲੀ ਇਲੈਕਸ਼ਨ ਲੜਨੀ ਹੈ? ਮੈਂ ਤੇ ਇੰਜ ਕਰਕੇ ਹੱਥ ਜੋੜ ਕੇ ਲੋਕਾਂ ਨੂੰ ਕਹਿਣਾ ਵੀ ਮੌਕਾ ਦੇ ਦਿਓ। ਵੇਖ ਲਿਆ ਉਹਨਾਂ ਨੇ, ਲੋਕੀ ਖੁਦ ਹੀ ਪਛਤਾਉਂਦੇ ਪਏ ਆ। ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਸਾਹਿਬ ਨੇ, ਫਿਰ ਝਾੜੂ ਵਾਲਿਆਂ ਨੇ ਤੁਹਾਨੂੰ ਦੱਸਿਆ ਵੀ ਦੁਨੀਆ ਭਰ ਦਾ ਝੂਠ ਬੋਲਤਾ, ਐਸਾ ਲੋਕਾਂ ਦੇ ਦਿਮਾਗ ਦੇ ਉੱਤੇ ਗਲਬਾ ਪਾਇਆ, ਝਾੜੂ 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 ਕਰੀ ਗਏ ਲੋਕੀ। ਬੰਦਾ ਕਿਹਨੂੰ ਚੁਣਦਾ, ਕਿਹੜਾ ਚੁਣਦਾ, ਉਹ ਪਤਾ ਹੀ ਨਹੀਂ। ਅੱਜ ਦੋ ਸਾਲ ਬਾਅਦ ਵੀ ਕਈਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੈਂਡੀਡੇਟ ਕਿਹੜਾ ਚੁਣਿਆ। ਇਸੇ ਕਰਕੇ ਆਨਾ ਪਹਿਲਾਂ ਮੈਂ ਕੈਂਡੀਡੇਟ ਦੇਖ ਲਿਆ ਕਰੋ, ਪਹਿਲਾਂ ਇਨਸਾਨ ਵੇਖ ਲਿਆ ਕਰੋ, ਨਿਸ਼ਾਨ ਵੱਲ ਬਾਅਦ ਝਾਤੀ ਮਾਰਿਆ ਕਰੋ। ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਟਰੈਕ ਰਿਕਾਰਡ ਜਿਹੜਾ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਤਾ, ਅੱਜ ਤੱਕ ਕਿਸੇ ਹੋਰ ਸਰਕਾਰ ਨੇ ਕੀਤਾ? ਜੇ ਪੰਜਾਬ ਦੀ ਲੜਾਈ ਲੜੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਹੀ ਲੜੀ ਹੈ। ਇੱਕ ਸੌ ਤਿੰਨ ਸਾਲ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਲੜੀ ਹੈ। ਇਹ ਸੈਂਟਰ ਦੀ ਪਾਰਟੀ ਜਿਹੜੀ ਆ, ਭਾਵੇਂ ਉਹ ਬੀਜੇਪੀ ਆ, ਭਾਵੇਂ ਕਾਂਗਰਸ ਆ, ਝਾੜੂ ਵਾਲੇ ਤੇ ਹੁਣ ਆਏ ਆ, ਕਦੀ ਇਹਨਾਂ ਨੇ ਲੱਤ ਲਾਈ ਆ? ਇਹਨਾਂ ਨੂੰ ਹਰਿਆਣਾ ਵੀ ਓਨਾ, ਹਿਮਾਚਲ ਵੀ ਓਨਾ, ਰਾਜਸਥਾਨ ਵੀ ਓਨਾ, ਜੰਮੂ ਕਸ਼ਮੀਰ ਵੀ ਓਨਾ। ਇਹਨਾਂ ਨੂੰ ਤੇ ਡਰ ਲੱਗਦਾ ਜੇ ਪੰਜਾਬ ਵਾਸਤੇ ਕੋਈ ਗੱਲ ਕਰਤੀ, ਪੰਜਾਬ ਦੇ ਭਲੇ ਦੀ ਗੱਲ ਕਰਤੀ, ਉਹ ਸਾਡੇ ਗਲ ਪੈਣਗੇ। ਇਸ ਕਰਕੇ ਉਹਨਾਂ ਪਹਿਲਾਂ ਉਧਰ ਵੇਖਣਾ ਜਿੱਥੇ ਇਹਨਾਂ ਦੀਆਂ ਸਰਕਾਰਾਂ ਬਣਦੀਆਂ, ਉਸ ਤੋਂ ਬਾਅਦ ਪੰਜਾਬ ਦਾ ਭਲਾ ਸੋਚਣਗੇ। ਇਸ ਕਰਕੇ ਪੰਜਾਬ ਦਾ ਭਲਾ ਸੈਂਟਰ ਦੀਆਂ ਪਾਰਟੀਆਂ ਕੋਲ ਹੈ ਹੀ ਨਹੀਂ। ਉਹ ਤੇ ਅੰਗਰੇਜ਼ਾਂ ਵਾਂਗੂ ਰਾਜ ਕਰਨ ਆਉਂਦੇ ਆ।
ਜਿਸ ਤਰ੍ਹਾਂ ਅੰਗਰੇਜ਼ ਇੰਗਲੈਂਡ ਤੋਂ ਆਏ ਸੀ, ਦਿੱਲੀ ਵਾਲੇ ਇੱਥੋਂ ਆਉਂਦੇ ਆ। ਇਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਆਪਣੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ। ਤੇ ਮੈਂ ਇਹ ਵੋਟਰਾਂ ਨੂੰ ਇਹ ਕਹੂੰਗਾ ਤੇ ਹੁਣ ਤੁਹਾਡੇ ਹੱਥ 'ਚ ਗੇਂਦ ਆ। ਬਟਨ ਦੱਬਣ ਤੋਂ ਪਹਿਲਾਂ ਸੋਚਿਓ, ਬਟਨ ਇੰਜ ਕਰਕੇ ਕਰੀ ਜਾਂਦਾ, ਟੀ ਹੋ ਜਾਂਦਾ, ਪੰਜ ਸੈਕਿੰਡ ਲੱਗਦੇ ਆ ਸਿਰਫ, ਵੋਟ ਪੈ ਜਾਂਦੀ ਆ। ਉਸ ਤੋਂ ਬਾਅਦ ਪੰਜ ਸਾਲ ਅਸੀਂ ਆਨੇ ਗਲਤੀ ਹੋ ਗਈ। ਪੰਜ ਸਾਲ ਬੜੇ ਲੰਬੇ ਆ, ਅਸੀਂ ਉਮਰਾਂ ਨਾ ਲੰਘਾਈਏ। ਬਟਨ ਦੱਬਦੇ ਆ, ਪੰਜ ਸਾਲ ਉਮਰ ਲੰਘ ਜਾਂਦੀ ਆ। ਬਟਨ ਦੱਬਦੇ ਆ, ਪੰਜ ਸਾਲ ਉਮਰ, ਆਪਾਂ ਉਮਰਾਂ ਹੀ ਲੰਘਾਈਆਂ। ਪਾਰਲੀਮੈਂਟ ਦੇ ਪਝੱਤਰ ਸਾਲਾਂ 'ਚ ਕਿੰਨੇ ਮੈਂ ਐਮਪੀ ਬਣੇ ਆ? ਤੀਹ ਸਾਲ ਤੇ ਭਾਟੀਆ ਸਾਹਿਬ ਦੇ ਆ, ਦਸ ਸਾਲ ਸਿੱਧੂ ਸਾਹਿਬ ਦੇ, ਦਸ ਸਾਲ ਔਜਲਾ ਸਾਹਿਬ ਦੇ, ਬਾਕੀ ਚਲੋ ਲਾ ਲਓ ਹੈਂ, ਦੋ ਤਿੰਨ ਹੋਰ ਹੋਣਗੇ। ਤੁਸੀਂ ਮੈਨੂੰ ਇੱਕ ਕੰਮ ਦੱਸ ਦਿਓ ਵੀ ਇਹ ਫਲਾਨੇ ਮੈਂਬਰ ਪਾਰਲੀਮੈਂਟ ਨੇ ਆਹ ਕੰਮ ਕੀਤਾ, ਇੱਕ ਕੰਮ ਗਿਣਾ ਦਿਓ ਯਾਰ। ਲੋਕਾਂ ਨੇ ਉਮਰਾਂ ਹੀ ਲੰਘਾਈਆਂ, ਕੰਮ ਕਿੰਨੇ ਕੀਤਾ? ਅੱਜ ਜਿਹੜੀ ਸੜਕ ਤੇ ਖਲੋ ਕੇ ਉਹ ਜੋਸ਼ੀ ਨੇ ਬਣਾਈ। ਮੈਨੂੰ ਤਾਂ ਪੰਜ ਸਾਲ ਮਿਨਿਸਟਰੀ ਦੇ ਮਿਲੇ ਆ। ਜਿੱਥੇ ਖਲੋ ਗਏ, ਬਾਗ ਜੋਸ਼ੀ ਨੇ ਬਣਾਇਆ, ਆਹ ਕੰਮ ਜੋਸ਼ੀ ਨੇ ਕੀਤਾ। ਇਹਨਾਂ ਨੇ ਤਹਿਸ ਨਹਿਸ ਕੀਤਾ ਵਾ, ਮਿਊਜ਼ੀਕਲ ਫਾਊਂਟੇਨ ਲਾਏ ਸੀ, ਲੇਜ਼ਰ ਸ਼ੋ ਲਾਇਆ, ਇੱਥੋਂ ਤੱਕ ਕਿ ਬਾਰਡਰ ਤੇ ਜਾ ਕੇ ਝੰਡਾ ਲਾਤਾ, ਏਸ਼ੀਆ ਦਾ ਸਭ ਤੋਂ ਉੱਚਾ ਝੰਡਾ। ਕੰਮ ਵੀ ਕੋਈ ਔਖਾ? ਜਿੱਥੇ ਚਾਹ ਉੱਥੇ ਰਾਹ।
ਠੀਕ।